ਪਰਿਵਾਰ ਨੇ ਚਾਵਾਂ ਨਾਲ ਵਿਦੇਸ਼ ਭੇਜਿਆ ਸੀ ਨੌਜਵਾਨ, ਅੱਖਾਂ ਵਿੱਚ ਸਜਾਏ ਸੀ ਵੱਡੇ ਸੁਪਨੇ, ਵੀਹ ਦਿਨ ਬਾਅਦ ਹੋ ਗਈ ਨੌਜਵਾਨ ਦੀ ਮੌਤ, ਪਿੱਛੇ ਛੱਡ ਗਿਆ ਮਾਸੂਮ ਬੱਚੇ। ਅੱਜ ਸਾਡੇ ਪੰਜਾਬੀਆਂ ਦੇ ਵਿੱਚ ਹੋੜ ਲੱਗੀ ਹੈ ਕਿ ਵਿਦੇਸ਼ਾਂ ਵਿੱਚ ਜਾ ਕੇ ਚੰਗਾ ਪੈਸਾ ਕਮਾਇਆ ਜਾਵੇ ਅਤੇ ਘਰ ਦੀ ਗਰੀਬੀ ਦੂਰ ਕੀਤੀ ਜਾਵੇ, ਲੇਕਿਨ ਪਰਦੇਸ ਦੀ ਧਰਤੀ ਹਰ ਕਿਸੇ ਵਾਸਤੇ ਖੁਸ਼ੀਆਂ ਲੈ ਕੇ ਨਹੀਂ ਆਉਂਦੀ। ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਨ੍ਹਾਂ ਦਾ ਸਭ ਕੁਝ ਵਿਦੇਸ਼ ਦੀ ਧਰਤੀ ਤਬਾਹ ਕਰ ਦਿੰਦੀ ਹੈ। ਅਜਿਹਾ ਇੱਕ ਮਾਮਲਾ tarn taran ਦੇ bhikhiwind ਤੋਂ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਦੀ ਗਰੀਬੀ ਦੂਰ ਕਰਨ ਗਏ haweinder singh ਦੀ ਵੀਹ ਦਿਨ ਬਾਅਦ ਹੀ Portugal ਦੇ ਵਿੱਚ ਮੌਤ ਹੋ ਜਾਂਦੀ ਹੈ। ਜਿਵੇਂ ਹੀ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਪਰਿਵਾਰ ਦੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਤਬਾਹ ਹੋ ਜਾਂਦੀਆਂ ਨੇ। ਪੀੜਤ ਪਰਿਵਾਰ ਦੇ ਵੱਲੋਂ ਸਰਕਾਰਾਂ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਮ੍ਰਿਤਕ ਦੇਹ ਨੂੰ ਵਤਨ ਵਾਪਸ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਦੋ ਮਾਸੂਮ ਬੱਚੇ ਛੱਡ ਗਿਆ ਏ, ਜਿਨ੍ਹਾਂ ਦੇ ਸਿਰ ਉੱਤੋਂ ਹੁਣ ਪਿਓ ਦਾ ਸਾਇਆ ਹੈ ਜਿਹੜਾ ਉਹ ਹਮੇਸ਼ਾ ਦੇ ਲਈ ਮਿਟ ਗਿਆ ਏ। bhikhiwind ਦੇ ਰਹਿਣ ਵਾਲੇ ਬੱਤੀ ਸਾਲਾ ਹਰਵਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਦੀ Portugal ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਨੂੰ ਹਲੇ ਵਿਦੇਸ਼ ਗਏ ਤਕਰੀਬਨ ਵੀਹ ਦਿਨ ਹੀ ਹੋਏ ਸਨ। ਇਸ ਦੌਰਾਨ ਉਸ ਦੀ ਤਬੀਅਤ ਆ ਜਿਹੜੀ ਉਹ ਖਰਾਬ ਹੋ ਜਾਂਦੀ ਹੈ ਅਤੇ ਵਿਦੇਸ਼ ਦੀ ਧਰਤੀ ਉੱਤੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਆਪਣੇ ਪਿੱਛੇ ਦੋ ਮਾਸੂਮ ਬੱਚੇ ਛੱਡ ਗਿਆ ਏ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਹਰਵਿੰਦਰ ਸਿੰਘ ਦੀ ਪਤਨੀ ਨੇ ਅਤੇ ਮਾਤਾ ਨੇ ਦੱਸਿਆ ਕਿ ਉਹ ਵੀਹ ਦਿਨ ਪਹਿਲਾਂ ਹੀ ਵਿਦੇਸ਼ ਗਿਆ ਸੀ ਅਤੇ ਉੱਥੇ ਜਾ ਕੇ ਉਸ ਦੀ ਸਿਹਤ ਖਰਾਬ ਹੋ ਜਾਂਦੀ ਹੈ। ਪੀੜਤ ਪਰਿਵਾਰ ਦੇ ਵੱਲੋਂ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਅੰਤਿਮ ਵਾਰ ਉਹ ਆਪਣੇ ਪਰਿਵਾਰਕ ਜੀ ਦੇ ਅੰਤਿਮ ਦਰਸ਼ਨ ਕਰ ਸਕਣ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੀੜਤ ਪਰਿਵਾਰ ਦਾ, ਆਓ ਦੇਖਦੇ ਹਾਂ।
ਵੀ- ਵੀਜ਼ਾ ਕਰੇਸ਼ੀਆ ਦਾ ਲੱਗਾ ਹੀ ਗਿਆ, Portugal ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਅਹ ਉੱਥੇ ਜਾ ਕੇ ਰਸਤੇ 'ਚ ਕੋਈ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ। ਅਹ ਹਾਂ, ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ, ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵਾਈ ਲਿਆਉਂਦਾ ਸੀ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਹਾਂ, ਆਂਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਕੋ ਝੋਲਣਗੇ।
ਤੇ ਵੀਰ ਵਿਆਹਿਆ ਸੀ ਜਾਂ ਕੁਆਰਾ?
ਹਾਂ, ਵਿਆਹਿਆ ਸੀ, ਦੋ ਬੱਚੇ ਉਹਦੇ, ਇੱਕ ਬੇਟੀ ਆ, ਇੱਕ ਬੇਟਾ ਆ। ਹਮ, ਹਾਏ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨਦੀਪ ਕੌਰ।
ਜਿਹੜੇ ਵੀਰ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡੈਥ, ਕੀ ਲੱਗਦੀ ਸੀ ਤੁਹਾਡੇ?
ਮੇਰੇ ਘਰ ਵਾਲਾ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਉਹ ਭਾਜੀ ਦੋ ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਤ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉਦਣ ਦੇ ਬਿਮਾਰ ਸੀ।
ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ ਬੱਤੀ ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੇ ਉਹਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਪਿੰਡ ਕਿਹੜਾ ਵੀਰ ਜੀ?
bhikhiwind.
ਇੱਕ ਜਿਹੜਾ ਨੌਜਵਾਨ bhikhiwind ਤੋਂ ਵਿਦੇਸ਼ ਗਿਆ ਸੀ, ਜਿਹਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ ਵੀਹ ਕੁ ਦਿਨ ਹੋਏ ਜੇ ਗਏ, ਦੋ ਤਰੀਕ ਨੂੰ ਉੱਥੋਂ ਗਿਆ ਆ ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ ਕੋਈ ਪਤਾ ਹੀ ਨਹੀਂ ਲੱਗਾ। ਕੱਲ੍ਹ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਇੱਧਰ ਦੇ ਬਾਰਾਂ ਕੁ ਵਜੇ ਦੀ ਗੱਲ ਹੈ, ਉੱਧਰ ਦੇ ਸਵੇਰ ਦਾ ਟਾਈਮ ਸੀ।
ਵੀਰ ਵਿਆਹਿਆ ਹੈ?
ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰਦੇ?
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ 'ਤੇ।
ਤੇ ਕੋਈ ਵੀਰ ਜੀ ਜਿਹੜੀ ਬਾਡੀ ਆ ਉਹ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ?
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ help ਕੀਤੀ ਜਾਵੇ ਤਾਂ।